ਮਿਸਟਰ ਸਰਦਾਨਾ ਔਰ ਮਿਸਟਰ ਸਰਦਾਨਾ, ਤਰਨਜੀਤ ਸਿੰਘ ਜੀ ਕਿੰਜਰਾ ਸਾਹਿਬ, ਡਾਕਟਰ ਸੰਜੀਵ ਔਰ ਡਾਕਟਰ ਲਖਨਪਾਲ। ਪਰਮ ਆਦਰਨੀਯ ਅੱਜ ਇਸ ਨਸ਼ਾ ਛਡਾਊ ਫੰਕਸ਼ਨ ਦੇ ਵਿੱਚ ਸਾਰੇ ਮੇਰੇ ਹਾਜ਼ਰ ਦੋਸਤ, ਕੌਂਸਲਰ ਸਾਹਿਬਾਨ, ਸਰਪੰਚ ਸਾਹਿਬਾਨ, ਮੇਰੀਆਂ ਭੈਣਾਂ ਔਰ ਦੋਸਤੋ, ਪੰਜਾਬ ਦਾ ਵਿਰਸਾ ਬੜਾ ਸਟਰੋਂਗ ਵਿਰਸਾ, ਅਮੀਰ ਵਿਰਸਾ, ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ। ਔਰ ਪੰਜਾਬ ਦੇ ਲੋਕ ਜਿਸ ਪਾਸੇ ਹੋਏ ਨੇ, ਜੋ ਉਹ ਤਹੱਈਆ ਕਰ ਲੈਣ ਕਿ ਅਸੀਂ ਇਸ ਬਿਮਾਰੀ ਨੂੰ ਖਤਮ ਕਰਨਾ ਤੇ ਹੋ ਸਕਦੀ ਹੈ। ਮਿਸਟਰ ਪਾਲਾ ਬੋਲੇ ਸਨ, ਉਹਨਾਂ ਨੇ ਕਿਹਾ ਸੀ ਕਿ ਅੱਜ ਪਿੰਡ ਦੇ ਵਿੱਚ ਕਿਸੇ ਨੂੰ ਨਸ਼ੇ ਛਡਾਉਣ ਦੀ ਗੱਲ ਕਹਿਣੀ ਮੌਤ ਦੇ ਬਰਾਬਰ ਹੈ। I agree.
SP Phagwara Rupinder Kaur Bhatti ma'am, Harji ਜੀ, ਸਰਦਾਨਾ ਸਾਹਿਬ, ਰਿੰਪੀ ਜੀ, ਹੋਰ ਇਸ ਹਾਲ ਦੇ ਵਿੱਚ ਆਏ ਪਤਵੰਤੇ ਸੱਜਣ ਤੇ ਮੋਹਤਬਰ, ਪਿੰਡਾਂ ਤੋਂ ਆਏ ਸਰਪੰਚ ਤੇ ਆਪਣੇ ਜਿਹੜੇ ਯੂਥ ਪਿੱਛੇ ਬੈਠੇ ਨੇ, ਮੈਂ ਸਾਰਿਆਂ ਨੂੰ ਇੱਥੇ ਆਏ ਨੂੰ ਜੀ ਆਇਆਂ ਕਹਿਣਾ ਤੇ ਮੈਂ ਤੁਹਾਡਾ ਹੀ ਬਹੁਤ ਧੰਨਵਾਦੀ ਹਾਂ ਕਿ ਅੱਜ ਤੁਸੀਂ ਮੇਰੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਦਾ ਮੌਕਾ ਦਿੱਤਾ। ਜਿਹੜਾ ਸੰਪਰਕ ਮੀਟਿੰਗ ਹੈ, ਉਹ ਇੱਕ ਮੋਨੋਲੋਗ ਨਹੀਂ ਹੈਗਾ ਕਿ ਅਸੀਂ ਤੁਹਾਨੂੰ ਗੱਲਾਂ ਦੱਸ ਰਹੇ ਹਾਂ। ਸੰਪਰਕ ਦਾ ਮਤਲਬ ਹੈ ਅਸੀਂ ਤੁਹਾਡੀ ਵੀ ਗੱਲਾਂ ਅਸੀਂ ਸੁਣਨੀਆਂ, ਤੁਹਾਡੇ ਤੋਂ ਅਸੀਂ ਫੀਡਬੈਕ ਵੀ ਲੈਣਾ ਹੈ ਤੇ ਉਸ ਫੀਡਬੈਕ ਦੇ ਆਧਾਰ ਤੇ ਜਿਹੜੀ ਆਪਣੀ ਪੁਲਿਸ ਦੀ ਕੰਮ ਕਰਨ ਦਾ ਜਿਹੜਾ ਤਰੀਕਾ ਹੈ, ਉਹਨੂੰ ਹੋਰ ਵਧੀਆ ਤਰੀਕੇ ਨਾਲ ਕਰਨਾ ਹੈ। ਜਿਹੜਾ ਅੱਜ ਦੀ ਮੀਟਿੰਗ ਦਾ ਮਕਸਦ ਹੈ, ਮਕਸਦ ਇਹੀ ਰਹੂਗਾ ਕਿ ਜੋ ਸਮਾਜ ਹੈ, ਉਹ ਸਾਡੇ ਕੰਮ ਕਰਨ ਦਾ, ਸਾਡੀ ਰਿਪੋਰਟ ਕਾਰਡ ਦਾ ਆਈਨਾ ਹੈਗਾ। ਤੁਸੀਂ ਸਾਨੂੰ ਸਪਸ਼ਟ ਤੇ ਸੱਚ ਦੱਸਦੇ ਹੋ ਕਿ ਅਸੀਂ ਕਿਵੇਂ ਕੰਮ ਕਰ ਰਹੇ ਹਾਂ, ਮੈਂ ਮੰਨ ਸਕਦਾ ਕਈ ਥਾਂ ਵਧੀਆ ਕੰਮ ਹੋਇਆ, ਕਈ ਥਾਂ ਗਲਤ ਕੰਮ ਹੋਇਆ ਹੋਣਾ, ਕਈ ਥਾਂ ਕੰਮ ਹੋਰ ਵਧੀਆ ਤਰੀਕੇ ਨਾਲ ਵੀ ਹੋ ਸਕਦਾ ਸੀਗਾ। ਅੱਜ ਦੀ ਜਿਹੜੀ ਮੀਟਿੰਗ ਹੈ, ਮੈਂ ਮੰਨਦਾ ਕਿ ਉਸ ਪ੍ਰਕਿਰਿਆ ਦਾ ਇੱਕ ਮੰਥਨ ਹੈਗਾ ਹੈ, ਜਿੱਥੇ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਅਸੀਂ ਜੋ ਲੜੀਵਾਰ ਆਪਣਾ ਕੰਮ ਕਰਦੇ ਹੈਗੇ ਆ, ਉਹਨੂੰ ਆਪਾਂ ਹੋਰ ਵਧੀਆ ਤਰੀਕੇ ਨਾਲ ਕਿਵੇਂ ਕਰ ਸਕਦੇ ਹਾਂ, ਉਹਦੇ ਬਾਰੇ ਤੁਸੀਂ ਆਪਣੇ ਸੁਝਾਅ ਦਿਓ। ਗਰਾਊਂਡ ਲੈਵਲ ਤੇ ਕੀ ਹੋ ਰਿਹਾ ਹੈਗਾ ਹੈ, ਪੁਲਿਸ 'ਚ ਕਿੱਥੇ ਕਮੀ ਪੇਸ਼ੀ ਰਹਿ ਜਾਂਦੀ ਹੈਗੀ ਹੈ, ਉਹ ਕਮੀ ਪੇਸ਼ੀ ਨੂੰ ਆਪਾਂ ਕਿਸ ਤਰੀਕੇ ਨਾਲ ਪੂਰਾ ਕਰ ਸਕਦੇ ਹਾਂ, ਤੇ ਤੁਹਾਡਾ ਇਸ ਤੋਂ ਇਲਾਵਾ ਹੋਰ ਵੀ ਕੋਈ ਸੁਝਾਅ ਜਿਹਦੇ ਸੰਬੰਧੀ ਤੁਸੀਂ ਸਾਨੂੰ ਦੱਸਣਾ ਚਾਹੁੰਦੇ ਹੋ, ਮੈਂ ਬਿਲਕੁਲ ਓਪਨ ਮਾਈਂਡ ਨਾਲ, ਖੁੱਲੇ ਦਿਮਾਗ ਨਾਲ ਮੈਂ ਤੁਹਾਡੇ ਜਿਹੜੇ ਫੀਡਬੈਕ ਹੈਗਾ ਹੈ, ਉਹਨੂੰ ਮੈਂ welcome ਕਰਦਾ, ਮੈਂ ਨੋਟ ਵੀ ਕਰ ਰਿਹਾ। ਤੇ ਇੱਕ ਵਾਰ ਜਦੋਂ ਤੁਹਾਡੇ ਫੀਡਬੈਕ ਮੁਕੰਮਲ ਹੋ ਜਾਣਗੇ, ਉਹਦੇ ਬਾਅਦ ਮੈਂ ਤੁਹਾਨੂੰ ਹਰ ਇੱਕ ਗੱਲ ਤੇ ਆਪਣੇ ਵਿਚਾਰ ਵੀ ਮੈਂ ਸਾਂਝੇ ਕਰਾਂਗਾ, ਤਾਂ ਜਿਹੜੇ ਫੀਡਬੈਕ ਤੁਸੀਂ ਦਓਗੇ ਉਹਨਾਂ ਨੂੰ ਮੈਂ ਲਾਗੂ ਕਰਨ ਦੀ ਵੀ ਪੂਰੀ ਕੋਸ਼ਿਸ਼ ਕਰਾਂਗਾ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਮੈਂ ਤੁਹਾਡੇ ਸਾਰਿਆਂ ਤੱਕ ਮਾਈਕ ਪਹੁੰਚਾਨਾ, ਹੱਥ ਖੜੇ ਕਰਕੇ ਕਾਈਂਡਲੀ ਤੁਸੀਂ ਸਾਨੂੰ ਆਪਣੀ ਪੁਲਿਸ ਤੇ ਕੰਮ ਕਰਨ ਦੀ ਪ੍ਰਕਿਰਿਆ ਨੂੰ ਹੋਰ ਵਧੀਆ ਤਰੀਕੇ ਨਾਲ ਕਰਨ ਲਈ ਸਾਨੂੰ ਸੁਝਾਅ ਦਿਓ, ਸਾਨੂੰ ਫੀਡਬੈਕ ਦਿਓ, ਤਾਂ ਜੋ ਅਸੀਂ ਆਪਣੇ ਕੰਮ ਕਰਨ ਦਾ ਤਰੀਕਾ ਹੋਰ ਵਧੀਆ ਤਰੀਕੇ ਨਾਲ ਕਰ ਸਕੀਏ। ਧੰਨਵਾਦ ਜੀ।
ਜਿਹੜਾ 500, 1000 ਵਾਲਾ ਨਸ਼ਾ ਕਰਦਾ ਗ੍ਰਾਮੀਆਂ ਦੇ ਵਿੱਚ, ਤੇ ਉਹਦੀ ਲੋੜ ਵੀ 500, 1000 ਹੈ। ਉਹ ਕੀ ਕਰਦਾ, ਕਿਸੇ ਮੋਟਰ ਦੀਆਂ ਤਾਰਾਂ ਵੱਢ ਲਈਆਂ, ਕਿਸੇ ਦਾ ਝਰਨਾ ਚੱਕ ਲਿਆ। ਇਹ 100 ਚੋਰੀ ਇਕੱਲੇ ਫਗਵਾੜੇ 'ਚ ਡੇਲੀ ਦੀ ਐਵਰੇਜ ਹੁੰਦੀ ਆ। ਜਿਹੜੇ ਬੰਦੇ ਥਾਣਿਆਂ 'ਚ ਆ ਕੇ ਉਹ ਸ਼ਿਕਾਇਤ ਦਰਜ ਨਹੀਂ ਕਰਾਉਂਦੇ, ਕਿਉਂਕਿ ਚੋਰੀ ਛੋਟੀ ਆ, 500 ਤੋਂ ਲੈ ਕੇ 5000 ਤੱਕ ਚੋਰੀ ਆ। ਜਿਹਦੀ ਤਾਰ ਵੱਢ ਹੋ ਗਈ, ਉਹਨੂੰ ਉਹ 10,000 'ਚ ਪੈ ਗਈ, ਕਿਉਂਕਿ ਮੋਟਰ ਸਾਰੀ ਬਾਹਰ ਕੱਢਣੀ ਪੈਣੀ ਹੈ ਤੇ ਫਸਲ ਜਿਹੜੀ ਉਹ ਮਾਰੀ ਜਾਂਦੀ ਹੈ। ਜਿਹੜੀ ਉਹ ਚੋਰੀ ਰੋਕਣ ਵਾਸਤੇ ਸਰ ਤੁਸੀਂ ਕਰ ਸਕਦੇ ਹੋ ਕਿ ਜਿੰਨੇ ਕਬਾੜੀਏ ਨੇ ਇੱਥੇ ਫਗਵਾੜੇ ਦੇ ਜਾਂ ਕਪੂਰਥਲੇ ਜ਼ਿਲ੍ਹੇ ਦੇ, ਇਹਨਾਂ ਦਾ ਇੱਕ ਤਾਂ CCTV ਜ਼ਰੂਰੀ ਕਰਾ ਦਿਓ ਜੀ, ਚੋਰੀ ਫੜਨੀ ਸੌਖੀ ਹੋ ਜੂ। ਜਿਹੜੇ ਪਿੰਡਾਂ 'ਚ ਕਬਾੜੀਏ ਜਾਂਦੇ ਆ, ਪਤਾ ਨਹੀਂ ਕਿੰਨਾ ਕੁ ਕਬਾੜ ਆ, ਹਰ ਪਿੰਡ 'ਚ 12-13 ਕਬਾੜੀਏ ਐਵਰੀ ਡੇ ਜਾਂਦੇ ਆ। ਉਹ ਲਾਇਸੈਂਸ ਹੋਲਡਰ ਹੋਣ, ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਹੋਵੇ। ਇੱਕ ਇਹ ਹੈ। ਇੱਕ ਨਾ ਸਰ, ਜਿੱਥੇ ਆਪਾਂ ਬੈਠੇ ਆ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦਾ ਬੜਾ ਨਾਂ ਪੂਰੇ ਵਰਲਡ 'ਚ ਹੈ ਤੇ ਇਸ ਯੂਨੀਵਰਸਿਟੀ ਨੇ ਇਲਾਕੇ ਨੂੰ ਰੋਟੀ 'ਚ ਪਾ ਦਿੱਤਾ। ਬਹੁਤ ਗਰੀਬ ਘਰਾਂ ਦੇ ਜਾਂ ਮਿਡਲ ਕਲਾਸ ਇਸ ਯੂਨੀਵਰਸਿਟੀ ਕਰਕੇ ਕਾਫੀ ਆਪਣੇ ਰੁਜ਼ਗਾਰ ਨੂੰ ਚਲਾ ਲਿਆ। ਤੇ ਸਾਡੇ ਸਟਾਰਚ ਮਿਲ ਦਾ ਗਰੁੱਪ ਵੀ ਬੈਠਾ ਹੈ। ਇਹ ਦੋ ਵੱਡੀਆਂ ਸ਼ਖਸੀਅਤਾਂ ਨੇ ਜੀ। ਇਹਨਾਂ ਨੂੰ ਬੇਨਤੀ ਹੈ, ਕੋਈ ਨਾ ਕੋਈ ਨਾ ਆਪਾਂ ਸਪੋਰਟਸ ਵਿੰਗ ਚਲਾ ਕੇ ਪਿੰਡਾਂ ਦੇ ਵਿੱਚ ਸਪੋਰਟਸ ਨੂੰ ਮਜ਼ਬੂਤੀ ਤੁਸੀਂ ਦੇ ਸਕਦੇ ਹੋ। ਲਵਲੀ ਪ੍ਰੋਫੈਸ਼ਨਲ ਤਾਂ ਵੈਸੇ ਵੀ ਹੁਣ ਪਾਰਲੀਮੈਂਟ 'ਚ ਚਲੇ ਗਏ ਆ, ਫੰਡ ਵੀ ਆ ਜਾਂਦਾ। ਸੋ ਕਿਰਪਾ ਕਰਕੇ ਕੋਈ ਇਹੋ ਜਿਹਾ ਦੇਖ
ਜ਼ਿਮੀਂਦਾਰ ਭਰਾ ਕਹਿੰਦੇ, ਯਾਰ ਇਹ ਤਾਂ ਸਾਡੇ ਤੇ ਇਤਰਾਜ਼ ਕਰਨ ਡਏ, ਉਹ ਸਾਨੂੰ ਕਹਿਣ ਡਏ ਮੁੰਡੇ। ਉਹ ਇਹ ਨਹੀਂ ਕਹਿੰਦੇ ਵੀ ਸਾਡੇ ਲੜਕੇ ਗਲਤ ਆ, ਉਹ ਸਾਨੂੰ ਮਾੜਾ ਕਹਿਣ ਲੱਗ ਪੈਂਦੇ ਪੰਚਾਇਤਾਂ ਨੂੰ ਵੀ ਇਹ ਮਾੜੇ ਆ।
ਇਸ ਕਰਕੇ ਉਹ 'ਤੇ ਕੰਟਰੋਲ ਹੋਣਾ ਚਾਹੀਦਾ। ਜਿਹੜਾ ਅਸੀਂ ਨਸ਼ੇ ਪੱਤੇ ਦਾ ਕਹਿੰਦੇ ਆ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਸਾਡਾ ਵੀ ਹੈ। ਅਸੀਂ ਦੇਖੋ, ਸਾਡੇ ਪਿੰਡਾਂ ਦੇ ਜਿਹੜੇ ਲੜਕੇ ਫੜ ਕੇ ਜਾਂਦੇ ਆ ਤੇ ਅਸੀਂ ਮਗਰ ਉਹਨਾਂ ਛਡਾਉਣ ਚੱਲ ਜਾਈਦਾ। ਇਹ ਜਿੱਦਾਂ ਸੀਕਰੀ ਸਾਹਿਬ ਨੇ ਕਿਹਾ ਸੀ, ਗੱਲ ਸਹੀ ਆ ਵੀ ਅਸੀਂ ਆਪ ਮਗਰ ਜਾਈਦਾ ਛਡਾਉਣ ਲਈ, ਕਿ ਸਾਨੂੰ ਉਹਨਾਂ ਦੇ ਮਾਪੇ ਕਹਿਣ ਲੱਗ ਪੈਂਦੇ ਆ, ਇਹ ਜੀ ਗਾਹਾਂ ਇਹ ਕੰਮ ਨਹੀਂ ਕਰੂਗਾ, ਤੁਸੀਂ ਇੱਕ ਵਾਰ ਛਡਾ ਦਿਓ ਇਹਨਾਂ ਨੂੰ, ਤੇ ਸਾਨੂੰ ਵੀ ਜਾਣਾ ਪੈਂਦਾ। ਇਹ ਸਾਡਾ ਵੀ ਚਾਹੀਦਾ ਤੇ ਇਕੱਠ ਮੱਠ ਹੋਣਾ ਚਾਹੀਦਾ ਵੀ ਅਸੀਂ ਨਹੀਂ ਜਾਣਾ ਇਹਨਾਂ ਦੇ ਮਗਰ। ਜੇ ਅਸੀਂ ਡਰ ਗਈਏ ਵੀ ਸਾਨੂੰ ਡਰ ਆ ਕਿਸੇ ਦੇ ਫਸਾਉਣ ਤੋਂ, ਬਿਲਕੁਲ ਡਰ ਨਹੀਂ ਗਾ, ਇਹ ਵੀ ਝੂਠੀਆਂ ਗੱਲਾਂ ਆ, ਕੋਈ ਨਹੀਂ ਵੱਢਦਾ ਵੁੱਢਦਾ, ਅਸੀਂ ਤਾਂ ਬਥੇਰਿਆਂ ਨੂੰ ਕਹੀਦਾ, ਸਾਨੂੰ ਤਾਂ ਕੋਈ ਵੱਢਣ ਨਹੀਂ ਆਇਆ, ਇਹ ਵੀ ਗੱਲਾਂ ਆ। ਸਿਰਫ ਸਾਡਾ ਇਕੱਠ ਹੋਣਾ ਚਾਹੀਦਾ ਪੰਚਾਇਤਾਂ ਦਾ ਪੂਰਾ। ਜੇ ਅਸੀਂ 10-15 ਬੰਦੇ ਅਸੀਂ ਇਕੱਠੇ, ਸਾਨੂੰ ਇੱਕ ਅੱਧਾ ਬੰਦਾ ਕਿੱਦਾਂ ਆ ਕੇ ਵੱਢ ਲੂਗਾ? ਇਹ ਵੀ ਗੱਲ ਗਲਤ ਆ। ਮੈਂ ਵੱਢਣ ਦਾ ਵੀ ਨਹੀਂ ਚਾਹੁੰਦਾ ਵੀ ਹਰੇਕ ਬੰਦਾ ਵੱਢਦਾ ਆ। ਉਹ ਵੱਢਦੇ ਕੌਣ? ਨਸ਼ੇ ਵਾਲੇ ਨੂੰ ਵੱਢਦੇ ਜ਼ਿਆਦਾ।
ਪਿਛਲੇ 2 ਮਹੀਨਿਆਂ ਦੇ ਵਿੱਚ ਸਰ ਅਸੀਂ 25 FIRs register ਕੀਤੀਆਂ ਨੇ, ਜਿਹਦੇ ਵਿੱਚ ਅਸੀਂ ਲਗਭਗ ਜਿਹੜੇ ਮੇਨ ਜਿਹੜੇ ਸਪਲਾਇਰਸ ਹੈਗੇ ਆ, ਉਹਨਾਂ ਦੇ ਵੀ ਪਰਚੇ ਦਿੱਤੇ ਹੈਗੇ ਆ। ਇਸ ਦੇ ਨਾਲ ਦੇ ਨਾਲ ਅਸੀਂ, ਕਿਉਂਕਿ ਨੋਟੋਰੀਅਸ ਐਲੀਮੈਂਟਸ ਹੁੰਦੇ ਆ, ਉਹ ਸਾਰੇ ਟੂ ਵੀਲਰਸ ਤੇ ਬਿਨਾਂ ਨੰਬਰ ਪਲੇਟਾਂ ਤੇ ਹੁੰਦੇ, ਤੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਹੈ ਔਰ ਜਿਹੜਾ ਚਲਾਨਿੰਗ ਵਾਲਾ ਜਿਹੜਾ ਸਰ ਨੇ ਸਾਨੂੰ ਗਾਈਡੈਂਸ ਦਿੱਤੀ ਸੀ ਕਿ ਸਮਾਜ ਦੇ ਵਿੱਚ ਐਂਟੀ ਸੋਸ਼ਲ ਐਲੀਮੈਂਟਸ ਨੂੰ ਨੱਥ ਪਾਉਣ ਲਈ ਸਭ ਤੋਂ ਜ਼ਿਆਦਾ ਪ੍ਰੀਵੈਂਟਿਵ ਐਕਸ਼ਨ ਔਰ ਜਿਹੜੀ ਚਲਾਨਿੰਗ ਉਹ ਇਫੈਕਟਿਵ ਕਰੋ। ਤੇ ਅਸੀਂ ਲਗਭਗ 2 ਮਹੀਨਿਆਂ ਦੇ ਵਿੱਚ 2500 ਸਰ ਚਲਾਨ ਕੀਤੇ ਹੈ ਔਰ ਇਹਦੇ ਵਿੱਚ ਲਗਭਗ 4.5 ਲੱਖ ਦਾ ਪੈਨਲਟੀ ਜਿਹੜੀ ਉਹ ਕੀਤੀ ਹੈ। ਉਹਦੇ ਨਾਲ ਸਾਡੇ ਸ਼ਹਿਰ ਦੇ ਵਿੱਚ ਜਿਹੜੀਆਂ ਚੋਰੀਆਂ, ਸਨੈਚਿੰਗਸ ਦਾ ਜਿਹੜਾ ਰੇਟ ਹੈ, ਉਹ ਕਾਫੀ ਘਟਿਆ ਹੈਗਾ। ਤੇ ਇਹੀ ਸਾਨੂੰ ਫੀਡਬੈਕ ਲੋਕਾਂ ਤੋਂ ਵੀ ਆਉਂਦਾ ਰਿਹਾ ਕਿ ਸਾਨੂੰ ਜਿਹੜਾ ਪ੍ਰੋਟੈਕਟਿਡ ਐਨਵਾਇਰਮੈਂਟ ਦਿੱਤਾ ਜਾਵੇ। ਇਨਫੋਰਮੇਸ਼ਨ ਵੀ ਸਾਡੇ ਨਾਲ ਕਾਫੀ ਸ਼ੇਅਰ ਹੋਈ ਹੈ। ਅਸੀਂ ਜਿਹੜੀ ਸੇਫ ਪੰਜਾਬ ਵਾਲੀਆਂ ਟਿਪਸ ਆਉਂਦੀਆਂ ਰਹੀਆਂ ਨੇ, ਫੋਨ ਤੇ ਆਉਣੇ ਆ, ਉਹਦੇ ਉੱਪਰ ਅਸੀਂ ਦੋ ਪਰਚੇ ਉਹਦੇ ਤੇ ਕੀਤੇ ਹੈਗੇ ਆ। ਤੋ ਤੁਹਾਡੇ ਨਾਲ ਅਸੀਂ ਗੱਲਬਾਤ ਕਰਦੇ ਰਹੇ ਹਾਂ ਤੇ ਅੱਜ ਐਸਐਸਪੀ ਸਾਹਿਬ ਤੁਹਾਡੇ ਰੂਬਰੂ ਆ ਕੇ ਤੁਹਾਡੇ ਨਾਲ ਗੱਲਬਾਤ ਕਰਨਾ ਚਾਹ ਰਹੇ ਸੀ, ਤਾਂ ਅਸੀਂ ਇੱਕ ਸਬ ਡਿਵੀਜ਼ਨ ਲੈਵਲ ਦੀ ਸੰਪਰਕ ਮੀਟਿੰਗ ਜਿਹੜੀ ਹੈ ਉੱਥੇ ਐਲਪੀਯੂ ਚ ਰੱਖੀ ਹੈ। ਸਰ, ਇੱਥੇ ਸਾਡੇ ਚਾਰੋਂ ਥਾਣਿਆਂ ਤੋਂ ਚੁਣਵੇਂ ਚੁਣਵੇਂ ਅਸੀਂ ਸੈਂਪਲ ਛੋਟਾ ਲਿਆ ਹੈ ਤੇ ਸਾਰੇ ਹੀ ਥਾਣਿਆਂ ਦੇ ਪਿੰਡਾਂ ਤੋਂ ਵੀ ਔਰ ਸ਼ਹਿਰ ਦੇ ਏਰੀਆ ਤੋਂ ਵੀ ਸਾਡੇ ਕੋਲ ਇੱਥੇ ਲੋਕ ਮੌਜੂਦ ਨੇ। ਤੇ ਮੈਨੂੰ ਉਮੀਦ ਹੈ ਕਿ ਜਿਹੜਾ ਇਹ ਸਾਡਾ ਸੈਸ਼ਨ ਹੈ, ਉਹ ਬਹੁਤ ਹੀ ਵਧੀਆ ਇੰਟਰੈਕਟਿਵ ਹੋਏਗਾ। ਮੈਨੂੰ ਸਾਰਿਆਂ ਨੂੰ ਮੈਂ ਅਪੀਲ ਕਰਾਂਗੀ, ਜਦੋਂ ਸਰ ਨਾਲ ਵੀ ਗੱਲਬਾਤ ਹੋਏਗੀ, ਤੁਸੀਂ ਆਪਣਾ ਕੋਈ ਪੋਜ਼ਿਟਿਵ ਸੁਝਾਅ ਹੈਗਾ, ਕੋਈ ਤੁਹਾਨੂੰ ਲੱਗਦਾ ਕਿ ਅਸੀਂ ਰਲ ਕੇ ਆਹ ਵੀ ਉਪਰਾਲਾ ਕਰ ਸਕਦੇ ਹਾਂ, ਪੁਲਿਸ ਦਾ ਉਹਦੇ 'ਚ ਤੁਹਾਨੂੰ ਸਾਥ ਦੀ ਲੋੜ ਹੈ, ਉਹ ਪਲੀਜ਼ ਅੱਜ ਆਪਾਂ ਇੱਕ ਬੜੇ ਹੀ ਸੁਖਾਲੇ ਐਨਵਾਇਰਮੈਂਟ 'ਚ, ਬੜੇ ਪੋਜ਼ਿਟਿਵ ਐਨਵਾਇਰਮੈਂਟ ਦੇ ਵਿੱਚ ਆਪਾਂ ਗੱਲ ਕਰਾਂਗੇ ਸਾਰੇ। ਤੇ ਇਹ ਸਰ, ਅੱਜ ਅਸੀਂ ਸਾਰਿਆਂ ਨਾਲ ਗੱਲਬਾਤ ਕਰਾਂਗੇ ਤੇ thank you.
ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇੰਨਾ ਵਧੀਆ ਸਮਾਰੋਹ ਆਰਗੇਨਾਈਜ਼ ਕੀਤਾ। ਖਾਸ ਕਰ ਐਸਐਸਪੀ ਸਾਹਿਬ ਆਏ, ਗੌਰਵ ਤੂਰਾ ਜੀ ਨੇ ਜੋ ਪੁਆਇੰਟਸ ਉਠੇ, ਜੋ ਆਡੀਅੰਸ ਵੱਲੋਂ ਪੁਆਇੰਟਸ ਉਠੇ, ਉਹਨਾਂ ਦੇ ਉੱਤੇ ਵਿਸਤਾਰ ਪੂਰਵਕ ਹਰ ਗੱਲ ਦਾ ਜਵਾਬ ਦਿੱਤਾ। ਮੈਂ ਐਸਪੀ ਮੈਡਮ ਉਹਨਾਂ ਦਾ thanks ਕਰਦਾ ਕਿ ਉਹਨਾਂ ਨੇ ਇਹ ਪੰਜਾਬ ਪਬਲਿਕ ਪੁਲਿਸ ਪਾਰਟਨਰਸ਼ਿਪ, ਇਹ ਸੰਪਰਕ, ਇਹ ਆਰਗੇਨਾਈਜੇਸ਼ਨ phagwara ਵਿੱਚ ਇਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਪਪੂਲਰ ਕੀਤੀ ਹੈ ਤੇ ਪਿੰਡਾਂ 'ਚ ਵੀ ਇਹਦਾ ਇਫੈਕਟ ਹੋਏਗਾ। ਤੇ ਜੋ ਗੱਲਾਂ 'ਚ ਗੱਲ ਨਿਕਲੀ ਹੈ, ਜੋ ਐਸਐਸਪੀ ਸਾਹਿਬ ਨੇ ਗੱਲ ਕਹੀ ਹੈ ਕਿ ਪੜ੍ਹਾਈ, ਜਿਹਦਾ ਅੰਗਰੇਜ਼ੀ ਦਾ ਇੱਕ ਮੁਹਾਵਰਾ ਹੈ, "Prevention is better than cure", ਤੇ ਇੱਕ ਐਜੂਕੇਸ਼ਨ ਹੀ ਇੱਕ ਪ੍ਰੀਵੈਂਸ਼ਨ ਹੈ ਕਿ ਸਾਡੇ ਜਿਹੜੇ ਬੱਚੇ ਹੈ, ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹ ਇਸ ਬਿਮਾਰੀ ਤੋਂ ਬਚੇ। ਤੇ ਮੈਂ ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਖਾਸ।